ਜਿਹੜੇ ਵੀ ਲੋਕ ਆਪਣੇ ਘਰ ਦੇ ਵਿੱਚ ਆਪਣੇ ਪੀਰਾਂ ਮੁਰਸ਼ਿਦਾਂ ਦੇ ਚਿਰਾਗ ਰੌਸ਼ਨ ਕਰ ਰਹੇ ਨੇ, ਉਹ ਬਹੁਤ ਹੀ ਵੱਡੀ ਗਲਤੀ ਕਰ ਰਹੇ ਨੇ। ਇਦਾਂ ਕਰਨ ਦੇ ਨਾਲ ਉਹਨਾਂ ਦਾ ਘਰ ਬਿਲਕੁਲ ਬਰਬਾਦ ਹੋ ਜਾਵੇਗਾ। ਜਿਹੜੇ ਲੋਕ ਹਜੇ ਵੀ ਆਪਣੇ ਘਰ ਦੇ ਵਿੱਚ ਚਿਰਾਗ ਰੌਸ਼ਨ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਇਹ ਇੱਕ ਸੰਕੇਤ ਜ਼ਰੂਰ ਦਿਸਿਆ ਹੋਵੇਗਾ, ਪਰ ਉਹਨਾਂ ਨੇ ਇਗਨੋਰ ਕਰਤਾ ਹੋਣਾ। ਜਦੋਂ ਵੀ ਤੁਸੀਂ ਚਿਰਾਗ ਲਾਉਂਦੇ ਹੋ ਤਾਂ ਬਰਬਾਦੀ ਤੋਂ ਪਹਿਲਾਂ ਪੀਰ ਇਹ ਸੰਕੇਤ ਜ਼ਰੂਰ ਦਿੰਦੇ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਛੋਟੇ-ਛੋਟੇ ਨੁਕਸਾਨ ਹੋ ਰਹੇ ਹੁੰਦੇ ਨੇ। ਉਹ ਇੱਕ ਨੁਕਸਾਨ ਠੀਕ ਕਰਦੇ ਨੇ, ਨਾਲ ਦੀ ਨਾਲ ਦੂਸਰਾ ਨੁਕਸਾਨ ਹੋ ਜਾਂਦਾ ਹੈ। ਪਰ ਇਹ ਸੰਕੇਤ ਕਿਹਨਾਂ ਨੂੰ ਮਿਲਦੇ ਨੇ? ਜਿਹੜੇ ਲੋਕ ਆਪਣੇ ਘਰ ਦੇ ਵਿੱਚ ਚਿਰਾਗ ਲਾਉਂਦੇ ਸਮੇਂ ਇਹ ਦੋ ਖਾਸ ਗਲਤੀਆਂ ਕਰਦੇ ਨੇ। ਜਿਹੜੇ ਵੀ ਲੋਕ ਚਿਰਾਗ ਲਾਉਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਨੇ, ਜਿੱਦਾਂ ਕਿ ਘਰ ਦੇ ਵਿੱਚ ਚਿਰਾਗ ਲਾਉਣੇ ਚਾਹੀਦੇ ਨੇ ਜਾਂ ਨਹੀਂ, ਜੇ ਚਾਹੀਦੇ ਨੇ ਤਾਂ ਕਿਸ ਤਰੀਕੇ ਦੇ ਨਾਲ ਚਾਹੀਦੇ ਨੇ, ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਤਾਂ ਜੋ ਉਹਨਾਂ ਦੇ ਘਰ ਬਰਕਤ ਹੋਵੇ ਤੇ ਉਹਨਾਂ ਦੇ ਘਰ ਨੁਕਸਾਨ ਨਾ ਹੋਵੇ। ਸਾਰੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਵਾਲਾਂ ਦੇ ਜਵਾਬ ਮਿਲ ਜਾਣਗੇ। ਵੀਡੀਓ ਨੂੰ ਅੰਤ ਤੱਕ ਦੇਖਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕਿ ਪੀਰਾਂ ਮੁਰਸ਼ਿਦਾਂ ਦੇ ਘਰ ਚਿਰਾਗ ਰੌਸ਼ਨ ਕਰਨੇ ਚਾਹੀਦੇ ਨੇ ਜਾਂ ਨਹੀਂ, ਇਹ ਮੁਰੀਦ ਦੀ ਮਰਜ਼ੀ ਹੈ। ਜੇ ਉਹ ਚਾਹੁੰਦਾ ਹੈ ਚਿਰਾਗ ਰੌਸ਼ਨ ਕਰਨਾ ਤਾਂ ਉਹ ਕਰ ਸਕਦਾ ਹੈ। ਚਿਰਾਗ ਰੌਸ਼ਨ ਕਰਨ ਦਾ ਕੋਈ ਵੀ ਨੁਕਸਾਨ ਨਹੀਂ ਹੈ। ਤੇ ਜੇ ਉਹ ਚਾਹੁੰਦਾ ਹੈ ਕਿ ਉਹ ਚਿਰਾਗ ਰੌਸ਼ਨ ਨਹੀਂ ਕਰਨਾ ਚਾਹੁੰਦਾ ਤਾਂ ਉਹਦਾ ਵੀ ਕੋਈ ਨੁਕਸਾਨ ਨਹੀਂ ਹੈ। ਪਰ ਫਿਰ ਬਹੁਤ ਸਾਰੇ ਲੋਕ ਇਹ ਕਿਉਂ ਕਹਿੰਦੇ ਨੇ ਕਿ ਆਪਣੇ ਘਰ ਦੇ ਵਿੱਚ ਚਿਰਾਗ ਰੌਸ਼ਨ ਨਾ ਕਰੋ, ਬਰਬਾਦ ਹੋ ਜਾਓਗੇ? ਜਿਹੜੇ ਲੋਕ ਵੀ ਇਹ ਗੱਲ ਕਹਿੰਦੇ ਨੇ, ਉਹਨਾਂ ਨਾਲ ਇਹ ਗੱਲ ਹੋਈ ਹੁੰਦੀ ਹੈ। ਉਹ ਇਹ ਦੋ ਗਲਤੀਆਂ ਕਰਦੇ ਨੇ ਤੇ ਉੱਤੋਂ ਚਿਰਾਗ ਰੌਸ਼ਨ ਕਰਦੇ ਨੇ, ਤਾਂ ਉਹਨਾਂ ਦੇ ਘਰ ਨੁਕਸਾਨ ਹੁੰਦਾ ਹੈ, ਤਾਂ ਉਹਨਾਂ ਦੇ ਘਰ ਬਰਬਾਦੀ ਆਉਂਦੀ ਹੈ। ਜੇ ਤੁਸੀਂ ਘਰ ਦੇ ਵਿੱਚ ਚਿਰਾਗ ਰੌਸ਼ਨ ਕਰਨੇ ਨੇ ਤਾਂ ਇਹ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਜਿਹੜੇ ਲੋਕ ਵੀ ਚਿਰਾਗਾਂ ਦੇ ਨਾਲ-ਨਾਲ ਇਹ ਦੋ ਗਲਤੀਆਂ ਕਰਦੇ ਨੇ, ਫਿਰ ਉਹਨਾਂ ਨੂੰ ਬਰਬਾਦੀ ਮਿਲਦੀ ਹੈ। ਜਿਨ੍ਹਾਂ ਦੇ ਘਰ ਵੀ ਚਿਰਾਗ ਰੌਸ਼ਨ ਹੋ ਰਹੇ ਨੇ ਤੇ ਨਾਲ-ਨਾਲ ਦੋ ਗਲਤੀਆਂ ਹੋ ਰਹੀਆਂ ਨੇ, ਪੀਰ ਮੁਰਸ਼ਿਦ ਉਹਨਾਂ ਪਹਿਲਾਂ ਸੰਕੇਤ ਦਿੰਦੇ ਨੇ ਕਿ ਤੁਹਾਡੇ ਘਰ ਇਹ ਦੋ ਗਲਤੀਆਂ ਹੋ ਰਹੀਆਂ ਨੇ, ਤਾਂ ਕਰਕੇ ਤੁਹਾਡੇ ਚਿਰਾਗ ਕਬੂਲ ਨਹੀਂ ਹੋ ਰਹੇ। ਤੁਹਾਡੇ ਘਰ ਛੋਟਾ-ਛੋਟਾ ਨੁਕਸਾਨ ਕਰਕੇ ਪੀਰ ਮੁਰਸ਼ਿਦ ਸਮਝਾਉਣਾ ਚਾਹੁੰਦੇ ਨੇ ਕਿ ਹੁਣੇ ਇਹ ਗਲਤੀ ਸੁਧਾਰ ਲਓ ਜਾਂ ਫਿਰ ਚਿਰਾਗ ਰੌਸ਼ਨ ਕਰਨਾ ਬੰਦ ਕਰ ਦਿਓ। ਵੈਸੇ ਤਾਂ ਇਹ ਦੋਵੇਂ ਗਲਤੀਆਂ ਬਹੁਤ ਵੱਡੀਆਂ ਨੇ, ਪਰ ਜੋ ਦੂਸਰੀ ਗਲਤੀ ਹੈ ਉਹਨੂੰ ਤੁਸੀਂ ਧਿਆਨ ਦੇ ਨਾਲ ਸੁਣਿਓ, ਕਿਉਂਕਿ ਉਹ ਗਲਤੀ ਮੇਰਾ ਆਪਣਾ ਐਕਸਪੀਰੀਅੰਸ ਹੈ, ਉਹ ਮੈਂ ਤੁਹਾਨੂੰ ਆਪਣੇ ਤਜਰਬੇ ਤੋਂ ਦੱਸ ਰਿਹਾ। ਤੇ 100 ਦੇ ਵਿੱਚੋਂ 90% ਲੋਕ ਇਹ ਗਲਤੀ ਕਰਦੇ ਵੀ ਨੇ ਤੇ ਤਾਂ ਹੀ ਬਰਬਾਦ ਹੁੰਦੇ ਨੇ। ਗੱਲ ਕਰਦੇ ਹਾਂ ਸਭ ਤੋਂ ਪਹਿਲੀ ਖਾਸ ਗਲਤੀ ਦੀ। ਬਹੁਤ ਸਾਰੇ ਲੋਕ ਕਿਸੇ ਦੇ ਪਿੱਛੇ ਲੱਗ ਕੇ ਆਪਣੇ ਘਰ ਚਿਰਾਗ ਰੌਸ਼ਨ ਤਾਂ ਕਰ ਲੈਂਦੇ ਨੇ, ਜਾਂ ਉਹਨਾਂ ਦਾ ਮਨ ਕਰਦਾ ਉਹ ਚਿਰਾਗ ਰੌਸ਼ਨ ਆਪਣੇ ਪੀਰ ਮੁਰਸ਼ਿਦ ਦਾ ਕਰ ਲੈਂਦੇ ਨੇ, ਕੋਈ ਦਿੱਕਤ ਨਹੀਂ।
ਕਰ ਲਿਓ, ਪਰ ਉਹਨਾਂ ਦੇ ਮਨ ਦੇ ਵਿੱਚ ਲੋਕਾਂ ਪ੍ਰਤੀ ਬਹੁਤ ਹੀ ਗੁੱਸਾ ਹੁੰਦਾ ਹੈ। ਉਹ ਲੋਕ ਕਿਸੇ ਨੂੰ ਚੰਗਾ ਨਹੀਂ ਸਮਝਦੇ, ਹਰ ਇੱਕ ਦੇ ਪ੍ਰਤੀ ਮਾੜਾ ਸੋਚਦੇ ਨੇ, ਆਪਣੇ ਮਨ ਦੇ ਵਿੱਚ ਕੜੱਤਣ ਰੱਖਦੇ ਨੇ, ਆਪਣੇ ਮਨ ਦੇ ਵਿੱਚ ਜ਼ਹਿਰ ਰੱਖਦੇ ਨੇ। ਆਪਣੇ ਪੀਰ ਮੁਰਸ਼ਿਦ ਦਾ Chirag ਵੀ ਰੋਸ਼ਨ ਕਰਦੇ ਨੇ, ਪਰ ਆਪਣੇ ਪੀਰ ਮੁਰਸ਼ਿਦ ਪ੍ਰਤੀ ਕੋਈ ਵੀ ਸ਼ਰਧਾ ਨਹੀਂ ਹੁੰਦੀ। ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਇੱਦਾਂ ਦਾ ਚੰਗਾ ਵਿਚਾਰ ਨਹੀਂ ਹੁੰਦਾ, ਬਸ ਬਾਹਰੋਂ ਬਾਹਰੋਂ ਦਿਖਾਵਾ ਕਰਦੇ ਨੇ ਕਿ ਅਸੀਂ ਬਹੁਤ ਪੀਰਾਂ ਫਕੀਰਾਂ ਨੂੰ ਮੰਨਦੇ ਹਾਂ, ਅਸੀਂ ਉਹਨਾਂ ਦੇ Chirag ਰੋਸ਼ਨ ਕਰਦੇ ਹਾਂ, ਪਰ ਆਥਣ ਨੂੰ ਫੇਰ ਉੱਦਾਂ ਹੀ ਸ਼ਰਾਬ ਪੀ ਲੈਂਦੇ ਨੇ, ਮਾੜੇ ਕੰਮ ਕਰ ਲੈਂਦੇ ਨੇ। ਤੁਸੀਂ ਦੱਸੋ, ਇਹ ਕਰਨਾ ਸਹੀ ਹੈ? ਜੇ ਪੀਰਾਂ ਮੁਰਸ਼ਿਦਾਂ ਦਾ Chirag ਰੋਸ਼ਨ ਕੀਤਾ ਤਾਂ ਉਸ ਦੇ ਵਿੱਚ ਤੁਹਾਡੀ ਸ਼ਰਧਾ ਵੀ ਦਿਸਣੀ ਚਾਹੀਦੀ ਹੈ, ਤੁਹਾਡਾ ਪਿਆਰ ਵੀ ਦਿਸਣਾ ਚਾਹੀਦਾ ਹੈ। ਇਹ ਨਹੀਂ ਕਿ ਬਾਹਰੋਂ ਲੋਕਾਂ ਨੂੰ ਦਿਖਾਉਣ ਲਈ Chirag ਲਾਤੇ ਤੇ ਅੰਦਰ ਉਹੀ ਸ਼ੈਤਾਨ ਭਰਿਆ ਹੋਇਆ ਹੈ। Chirag ਦਾ ਮਤਲਬ ਹੈ ਕਿ ਤੁਹਾਡੇ ਅੰਦਰਲਾ ਹਨੇਰਾ ਦੂਰ ਹੋ ਜਾਣਾ। ਜਦੋਂ ਅੰਦਰਲਾ ਹਨੇਰਾ ਦੂਰ ਹੋਏਗਾ, ਭਾਵ ਕਿ ਜੋ ਤੁਹਾਡੇ ਅੰਦਰ ਈਰਖਾ ਭਰੀ ਹੋਈ ਹੈ, ਗੁੱਸਾ ਭਰਿਆ ਹੋਇਆ ਹੈ, ਲੋਕਾਂ ਦੇ ਪ੍ਰਤੀ ਮਾੜਾ ਵਿਵਹਾਰ ਭਰਿਆ ਹੋਇਆ ਹੈ, ਜਦੋਂ ਉਹ ਦੂਰ ਹੋ ਜਾਏਗਾ, ਹੰਕਾਰ ਦੂਰ ਹੋ ਜਾਏਗਾ, ਤੇ ਫਿਰ ਪੀਰਾਂ ਮੁਰਸ਼ਿਦਾਂ ਦਾ ਪ੍ਰਕਾਸ਼ ਤੁਹਾਡੇ ਅੰਦਰ ਉਤਪੰਨ ਹੋਏਗਾ, ਪੀਰਾਂ ਮੁਰਸ਼ਿਦਾਂ ਦਾ ਤੁਹਾਨੂੰ ਦਰਸ਼ਨ ਹੋਣਗੇ। ਜੇ ਸਿਰਫ ਦਿਖਾਵਾ ਕਰਨਾ ਹੈ, ਫਿਰ ਜੋ ਮਰਜ਼ੀ ਕਰੀ ਜਾਇਓ, ਕਦੀ Chirag ਕਬੂਲ ਨਹੀਂ ਹੋਣਗੇ, ਉਲਟਾ ਨੁਕਸਾਨ ਹੀ ਹੋਏਗਾ। ਹੁਣ ਗੱਲ ਕਰਦੇ ਹਾਂ ਦੂਸਰੀ ਤੇ ਸਭ ਤੋਂ ਖਾਸ ਗਲਤੀ। ਇਹ ਮੇਰਾ ਆਪਣਾ ਐਕਸਪੀਰੀਅੰਸ ਹੈ ਤੇ ਤੁਸੀਂ ਇਹ ਗਲਤੀ ਸਾਰੇ ਲੋਕ ਕਰ ਵੀ ਰਹੇ ਹੋਣਗੇ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਇਹ ਗਲਤੀ ਕਿਹਨੇ ਕੀਤੀ ਹੈ। ਕਈ ਲੋਕ ਪਹਿਲਾਂ ਪਹਿਲਾਂ Chirag ਲਾਉਂਦੇ ਨੇ ਤੇ ਚਿਰਾਗਾਂ ਦੀ ਬਹੁਤ ਹੀ ਵਧੀਆ ਸਫਾਈ ਵੀ ਰੱਖਦੇ ਨੇ, ਪਰ ਅੰਤ ਦੇ ਵਿੱਚ ਕੀ ਹੋ ਜਾਂਦਾ, ਉਹਨਾਂ ਦਾ ਜਦੋਂ ਮਨ ਨਹੀਂ ਕਰਦਾ, ਉਹਨਾਂ ਦਾ ਜਦੋਂ ਦਿਲ Chirag ਰੋਸ਼ਨ ਕਰਨ ਨੂੰ ਨਹੀਂ ਕਰਦਾ, ਪਰ ਫਿਰ ਵੀ ਉਹ ਧੱਕੇ ਦੇ ਨਾਲ ਕਰ ਰਹੇ ਨੇ, ਕਿਉਂਕਿ ਉਹ ਛੱਡਣਾ ਵੀ ਨਹੀਂ ਚਾਹੁੰਦੇ, ਮਨ ਦੇ ਵਿੱਚ ਸ਼ਰਧਾ ਵੀ ਹੈ ਨਹੀਂ, ਤੇ ਜਿੱਥੇ ਸ਼ਰਧਾ ਨਹੀਂ ਹੁੰਦੀ ਤੇ ਫਿਰ ਉੱਥੇ ਕੁਝ ਕੰਮ ਕਰਨ ਨੂੰ ਜੀ ਵੀ ਨਹੀਂ ਕਰਦਾ ਤੇ ਉਹ ਲੋਕ ਸਫਾਈ ਵੀ ਨਹੀਂ ਕਰਦੇ। ਉੱਥੇ ਵੇਖਿਆ ਬਹੁਤ ਸਾਰੇ ਜਾਨਵਰ ਆਏ ਹੁੰਦੇ ਨੇ, ਜਿਵੇਂ ਕੀੜੀਆਂ, ਮਕੌੜੀਆਂ, ਉਹਨਾਂ ਨੂੰ ਉੱਥੇ ਸਫਾਈ ਕਰਨਾ ਵੀ ਭਾਰੀ ਲੱਗਦਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਹਾਂ ਸਫਾਈ ਵਹਾਂ ਖੁਦਾਈ। ਜੇ ਉੱਥੇ ਸਫਾਈ ਹੋਏਗੀ ਤੇ ਫੇਰ ਹੀ ਉੱਥੇ ਰੱਬ ਆਏਗਾ, ਪੀਰ ਮੁਰਸ਼ਿਦ ਫੇਰ ਹੀ ਆਉਣਗੇ। ਤੇ ਬਹੁਤ ਸਾਰੇ ਲੋਕਾਂ ਨੇ ਇਹ ਗਲਤੀ ਕੀਤੀ ਹੋਏਗੀ ਤੇ ਇਸ ਗਲਤੀ ਨੂੰ ਸੁਧਾਰ ਲਿਓ ਜਾਂ ਫਿਰ ਪੀਰਾਂ ਮੁਰਸ਼ਿਦਾਂ ਦੇ Chirag ਰੋਸ਼ਨ ਕਰਨਾ ਬੰਦ ਕਰ ਦਿਓ, ਕਿਉਂਕਿ ਇੱਦਾਂ ਕਰਨ ਦੇ ਨਾਲ ਤੁਹਾਨੂੰ ਉਲਟਾ ਨੁਕਸਾਨ ਹੋਏਗਾ ਤੇ ਫਿਰ ਤੁਸੀਂ ਅੱਗੇ ਜਾ ਕੇ ਲੋਕਾਂ ਨੂੰ ਕਹੋਗੇ ਕਿ Chirag ਰੋਸ਼ਨ ਨਾ ਕਰਿਓ, ਉਲਟਾ ਨੁਕਸਾਨ ਹੁੰਦਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਸੱਚੇ ਦਿਲੋਂ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।